ਮਤਲਬ ਕਿਹੜੇ ਸਾਲ ਦੀ ਗੱਲ ਹੈ ਇਹ ਵੀ ਜਦੋਂ ਤੁਸੀਂ ਆਏ ਸੀ?
2003 ਦੀ।
2003 ਦੀ। ਕਿੰਨੀ ਕਿੰਨੀ ਕੁ ਵਾਰ ਗੇੜਾ ਲਾਤਾ ਇੰਡੀਆ ਦਾ?
ਜਾਂਦਾ ਰਹਿੰਦਾ ਸਾਲ ਡੇਢ ਸਾਲ ਬਾਅਦ।
ਅੱਛਾ, ਸਾਲ ਡੇਢ ਸਾਲ ਬਾਅਦ। ਤੇ ਸ਼ੁਰੂ 'ਚ ਜਦੋਂ ਪਹਿਲੀ ਵਾਰ ਆਏ ਸੀ, ਕਿੰਨੀ ਦੇਰ ਰਹੇ?
ਉਦੋਂ ਰਿਹਾ 4 ਸਾਲ।
4 ਸਾਲ ਇਕੱਠਾ। ਨਾਲੇ ਪਹਿਲੇ ਦਿਨ ਕਹਿੰਦੇ ਵੀ ਆ ਕੇ ਰੋਏ ਅਸੀਂ, ਤੇ ਫਿਰ 4 ਸਾਲ ਕਿਵੇਂ ਕੱਟਦੇ ਗਏ ਨਹੀਂ?
ਮਜਬੂਰੀਆਂ ਸੀ, ਹੁਣ ਘਰੋਂ ਵੀ ਏਡੇ ਤਕੜੇ ਨਹੀਂ ਸੀਗੇ, ਹੁਣ ਜੇ ਮੁੜ ਜਾਂਦੇ, ਪੈਸੇ ਲਾਏ ਸੀ ਬਾਪੂ ਨੇ।
ਹਾਂ।
ਠੀਕ ਹੈ ਨਾ, ਫਿਰ ਬਾਪੂ ਨੇ ਪਹਿਲਾਂ ਤਾਂ ਘਰੇ ਨਹੀਂ ਵੜਨ ਦੇਣਾ ਸੀ, ਉਹਨੇ ਕਹਿਣਾ ਕੰਜਰੋ।
ਸਹੀ ਗੱਲ ਆ।
ਆਪਣੇ ਪੰਜਾਬੀਆਂ ਨੂੰ ਇਹ ਵੀ ਡਰ ਹੁੰਦਾ ਨਾ ਵੀ ਨਾਲੇ ਪਿੰਡ ਦਾ ਵੀ ਹੁੰਦਾ।
ਹਾਂ।
ਪਿੰਡ ਵਾਲੇ ਕਹਿਣਗੇ ਵੀ ਬਾਈ ਗਿਆ ਸੀਗਾ, ਮੁੜ ਆਇਆ।
ਬਾਪੂ ਤਾਂ ਪਹਿਲਾਂ ਹੀ ਕਹੀ ਜਾਂਦਾ ਸੀ, ਕਹਿੰਦਾ ਪੁੱਤ ਤੂੰ ਕਹੀ ਤਾਂ ਜਾਂਦਾ ਬਾਰ-ਬਾਰ, ਕਹਿੰਦਾ ਤੂੰ ਠੱਗੀ ਠੁੱਗੀ ਮਰਵਾ ਕੇ ਦਿੱਲੀਓਂ ਮੁੜ ਆਉਣਾ।
ਅੱਛਾ।
ਮੈਂ ਬਾਪੂ ਦਿੱਲੀ ਭਾਵੇਂ ਮੈਨੂੰ 5 ਸਾਲ ਲਾਉਣੇ ਪੈਣ, ਮੈਂ ਦਿੱਲੀਓਂ ਨਹੀਂ ਮੁੜਦਾ।
ਸਹੀ ਗੱਲ।
ਏਜੰਟ ਥਰੂ ਆਏ ਸੀ?
ਏਜੰਟ ਥਰੂ ਆਏ ਸੀਗੇ।
ਤੇ ਫਿਰ ਰੋ ਕੇ ਕੀ ਕਿਹਾ?
ਨਾ, ਘਰੇ ਨਹੀਂ ਕਦੇ ਦੱਸਿਆ।
ਨਹੀਂ, ਆਪਣੇ 'ਚ ਹੀ ਕੀ ਕਿਹਾ ਆਪਦੇ ਯਾਰ ਦੋਸਤ ਨੂੰ?
ਅਸੀਂ ਕਹਿਣਾ ਤਾਂ ਕੀ ਸੀ, ਅਸੀਂ ਹੱਸਦੇ ਹੁੰਦੇ ਸੀਗੇ।
ਨਾਲੇ ਹੱਸਦੇ ਨਾਲੇ ਰੋਂਦੇ।
ਮਤਲਬ ਪਾਪੜ ਵਾਲੀ ਰੋਟੀ ਖਾ ਕੇ ਵੀ ਕਦੀ ਮਾਂ ਨੂੰ ਨੂਣ ਘੱਟ ਆ ਤੇ ਕਦੀ ਭਾਬੀ ਨੂੰ ਨੂਣ ਘੱਟ ਆ, ਹੈਂ।
ਤੇ ਅਸੀਂ ਹੱਸਦੇ ਹੁੰਦੇ ਸੀ ਦੋਨੇ ਜਣੇ ਵੀ ਦੇਖ ਲੈ ਯਾਰ, ਉੱਥੇ ਸਾਲਾ ਨਖਰੇ ਕਰਦੇ ਹੁੰਦੇ ਸੀ, ਇੱਥੇ ਪਤਾ ਲੱਗਦਾ, ਠੀਕ ਹੈ ਕਿ ਨਹੀਂ? ਹੌਲੀ ਹੌਲੀ ਫਿਰ ਧੱਕੇ ਧੌਲੇ, ਫਿਰ ਚੌਲ ਬਣਾਉਣੇ ਸਿੱਖੇ, ਹੌਲੀ ਹੌਲੀ ਕਰਦੇ ਕਰਾਉਂਦੇ, ਕਰਦੇ ਕਰਾਉਂਦੇ, ਫਿਰ ਦਿਨ ਤੋਂ ਦਿਨ ਜੇ ਬੰਦਾ ਪ੍ਰੋਗਰੈਸਿਵ ਹੋਵੇ ਨਾ, ਸਿੱਖਣ ਵਾਲਾ ਹੋਵੇ ਤਾਂ ਬੰਦਾ ਬਹੁਤ ਕੁਝ ਸਿੱਖਦਾ। ਠੀਕ ਹੈ, ਉਹ ਵੱਧਦੇ ਰਹੇ, ਵੱਧਦੇ ਰਹੇ, ਵੱਧਦੇ ਰਹੇ। ਉਹ 4 ਕੁ ਸਾਲ ਬਾਅਦ ਉਹ ਹੱਥ ਖੜ੍ਹੇ ਕਰ ਗਿਆ ਸੀ।
ਮੁੰਡਾ ਦੂਜਾ?
ਵਾਪਸ ਚਲ ਗਏ?
ਹਾਂ, ਵਾਪਸ ਚਲਾ ਗਿਆ। ਤੇ ਮੈਂ ਕਿਹਾ ਵੀ ਨਹੀਂ, ਮੈਂ ਐਕਚੁਅਲੀ ਸੱਚ ਦੱਸਾਂ, ਤੁਸੀਂ ਭਰਾ ਹੋ ਹੁਣ। ਮੈਂ ਉਹਦੇ ਪਿਓ ਨੂੰ ਵਾਅਦਾ ਕਰਕੇ ਆਇਆ ਸੀ, ਮੈਂ ਪੁੱਤ, ਬਾਪੂ ਜੀ, ਅਸੀਂ ਇਕੱਠਾ ਸੀ ਸਾਰਾ ਪਰਿਵਾਰ। ਮੈਂ ਬਾਪੂ ਜੀ ਇੱਥੇ ਬਰਾਬਰ ਅੱਡ ਘਰ ਪਾ ਕੇ, ਠੀਕ ਆ, ਫਿਰ ਆਊਂਗਾ।
ਅੱਛਾ, ਫਿਰ ਪਾਤਾ ਘਰ?
ਪਤਾ ਬਾਪੂ ਦੀ ਕੋਠੀ। ਪਤਾ ਸਾਨੂੰ ਵੀ ਉਦੋਂ ਚੱਦਰਾਂ ਦੇ ਵਿੱਚ ਦੀ ਵੀ ਤੇਲ ਨਿਕਲ ਜਾਂਦਾ ਸੀ, ਡੀਜ਼ਲ, ਮੋਢਿਆਂ ਤੇ ਚੱਕ ਚੱਕ ਸੀਮੈਂਟ, ਮੋਢੇ ਛਿੱਲੇ ਜਾਂਦੇ ਸੀਗੇ।
ਸਹੀ ਗੱਲ।
ਠੀਕ ਹੈ ਕਿ ਨਹੀਂ?
ਅੱਛਾ, ਸ਼ੁਰੂ 'ਚ ਲੇਬਰ ਜੌਬ ਕੀਤੀ ਸੀ?
ਹਾਂ, ਕੋਈ ਜੌਬ ਛੱਡੀ ਹੀ ਨਹੀਂ, ਤੂੰ ਪੁੱਛ ਨਾ।
ਹੁਣ ਸੈੱਟ ਹੋ?
ਉਹ ਮਾਲਕ ਦੀ ਕਿਰਪਾ ਸੱਚੇ ਪਾਤਸ਼ਾਹ।
ਫਿਰ ਹੋ ਵੀ ਤਾਂ ਗਏ 20 ਸਾਲ। ਨਹੀਂ, ਬਚ ਬੁਚ ਜਾਂਦਾ ਭਾਜੀ ਇੱਥੇ?
ਦੇਖ ਵੀਰੇ, ਗੱਲ ਹੈਗੀ ਉਹ ਪੰਜਾਬ ਤੋਂ ਲੈ ਕੇ ਪੂਰੀ ਦੁਨੀਆ। ਜੇ ਤਾਂ ਬੰਦਾ ਹੈਗਾ ਕੰਮ ਕਰਨ ਵਾਲਾ ਤੇ ਬਚਾਉਣ ਵਾਲਾ, ਪੰਜਾਬ ਤੋਂ ਲੈ ਕੇ ਪੂਰੀ ਦੁਨੀਆ ਬਚਾ ਲੂਗਾ।
ਬਚਾ ਲੂਗਾ। ਪਰ ਭਾਜੀ, ਜਿਵੇਂ ਮੈਂ ਉਰੇ ਦੇਖਿਆ, ਉਰੇ ਤਾਂ ਮਹਿੰਗਾਈ ਬੜੀ ਆ, ਜਿੰਨੀ ਕੁ ਕਮਾਈ ਆ, ਓਨੀ ਮਹਿੰਗਾਈ ਆ।
ਨਹੀਂ ਵੀਰੇ, ਜਦੋਂ ਤੁਸੀਂ ਆਉਂਦੇ ਹੋ ਘੁੰਮਣ, ਫਿਰ ਤੁਹਾਨੂੰ ਲੱਗਦੀ ਹੈ ਮਹਿੰਗਾਈ। ਜਦੋਂ ਤੁਸੀਂ ਇੱਥੇ ਰਹਿਣਾ ਹੋਵੇ ਨਾ, ਹੁਣ ਸਿਲੰਡਰ ਕਿੰਨੇ ਦਾ ਪੈਂਦਾ ਵਾ ਆਪਾਂ ਨੂੰ ਉੱਥੇ?
900 ਰੁਪਏ ਦਾ। 1000 ਦਾ ਲਾ ਲਓ ਮੋਟਾ ਮੋਟਾ।
1000 ਦਾ। ਇੱਥੇ 32 ਰੁਪਏ ਦਾ ਸਿਲੰਡਰ ਘਰੇ ਛੱਡ ਜਾਂਦੇ ਆ।
ਯਾਰ, 32 ਰੁਪਈਆਂ ਦਾ ਨਹੀਂ, 32 ਰਿੰਗਟਾਂ ਦਾ ਕਹੋ।
32 ਰਿੰਗਟਾਂ ਦਾ।
32 ਗੁਣਾ 22 ਕਰੋ, ਕਿੰਨੇ ਬਣੇ?
32 ਗੁਣਾ 19 ਕਰ ਲਓ।
19 ਕਿਉਂ ਆ? 22.5 ਆ।
22.5, 22.5 ਕਰ ਲਓ। ਕਰੋ ਤੁਸੀਂ ਮਿਲਟਰੀ ਵਾਲੇ ਭਾਈ।
ਚਲੋ ਮੰਨ ਲਓ, ਸਮਝ ਲਓ ਵੀ ਕੀ ਕਹਿੰਦੇ ਨੇ, ਕਿੰਨਾ ਹੋ ਗਿਆ? 2 ਦੂਣੀ 4, ਉਹੀ 500-600 ਰੁਪਈਆ।
ਫੇਰ ਕਿੰਨਾ ਫਰਕ ਆ? ਨਾਲੇ ਘਰੇ ਛੱਡ ਕੇ ਜਾਂਦੇ ਆ ਅਗਲੇ।
ਹੁਣ ਆਪਣੇ ਹੀ ਛੱਡਦੇ ਆ।
ਚਲੋ ਸਿਲੰਡਰ ਛੱਡੋ, ਪਾਣੀ ਦੀ ਬੋਤਲ ਜੇ ਆਪਣੇ ਉੱਥੇ ਜਿਹੜੀ 30 ਦੀ ਮਿਲਦੀ ਆ, ਉਰੇ 70 ਦੀ ਆ।
ਨਹੀਂ ਵੀਰੇ, ਤੇ ਘਰੇ ਫਿਲਟਰ ਲਾਓ ਆਪਦਾ।
ਘਰੇ ਨਹੀਂ, ਜਿਵੇਂ ਮੰਨ ਲਓ ਹੁਣ ਕਈ ਵਾਰੀ ਆਪਾਂ ਨੂੰ ਪੰਜਾਬ 'ਚ ਵੀ ਖਰੀਦਣੀ ਪੈਂਦੀ ਆ ਪਾਣੀ ਦੀ ਬੋਤਲ। ਮੈਂ ਊਂ ਗੱਲ ਕਰਦਾ।
ਅਸੀਂ ਘਰੇ ਆਪਦੇ ਉਹ ਲਾਏ ਹੋਏ ਆ ਫਿਲਟਰ।
ਦੁੱਧ ਕਿੰਨਾ ਮਹਿੰਗਾ? ਦੁੱਧ ਤਾਂ ਨਹੀਂ ਘਰੋਂ ਕੱਢ ਲਓਗੇ, ਦੁੱਧ ਤਾਂ ਬਾਹਰੋਂ ਹੀ ਲਓਗੇ।
ਦੁੱਧ ਇੱਥੇ ਮਿਲਦਾ, ਡੱਬੇ ਵਾਲਾ ਵੀ ਮਿਲਦਾ, ਟੀਨ ਵਾਲਾ ਵੀ।
ਡੱਬੇ ਵਾਲਾ ਕਿੰਨਾ ਮਹਿੰਗਾ ਵਾ?
ਉਹ 3 ਰੁਪਏ 20 ਪੈਸੇ ਦਾ ਟੀਨ ਆ ਉਹ, ਦੋ ਦਿਨ ਆਰਾਮ ਨਾਲ ਚੱਲ ਜਾਂਦਾ। ਪਾਈਏ ਦਾ ਟੀਨ ਆ ਉਹ।
ਪਾਈਏ ਦਾ ਟੀਨ ਆ।
ਹਾਂ।
3 ਰੁਪਏ, ਮਤਲਬ 3 ਰਿੰਗਟ 2 ਪੈਸੇ ਦੇ ਵਿੱਚ।
20 ਪੈਸੇ, 20 ਪੈਸੇ।
20 ਪੈਸੇ ਦੇ ਵਿੱਚ।
ਹਾਂ, 2 ਦਿਨ ਲੰਘ ਜਾਂਦੇ ਆ।
2 ਦਿਨ ਲੰਘ ਜਾਂਦੇ ਆ, ਪਾਈਆ ਮਿਲਦਾ ਹਨਾ। ਤੇ ਕਿੰਨੇ ਦਾ ਪੈ ਗਿਆ?
ਵਧੀਆ ਚਾਹ ਬਣਦੀ ਖੁੱਲ੍ਹੀ।
70, 75 ਦਾ ਪੈ ਗਿਆ।
ਫੇਰ 2 ਦਿਨ ਲੰਘ ਜਾਂਦੇ, 35 ਰੁਪਈਆਂ ਦਾ ਪਿਆ। ਉੱਥੇ 35 ਰੁਪਈਆਂ ਦਾ ਗਾਂ ਦਾ ਦੁੱਧ ਆਉਂਦਾ ਹਨਾ।
ਹੁਣ ਤੁਹਾਨੂੰ ਹੋ ਗਿਆ ਭੇਤ। ਭੇਤ ਹੋ ਗਿਆ। ਹੁਣ ਸਾਡੇ ਵਰਗੇ ਤਾਂ ਪਾਣੀ ਦੀ ਬੋਤਲ ਲੈਣੀ ਆ, ਭਾਵੇਂ 70 ਦੀ ਆ। ਹੈਂ, ਅਸੀਂ ਦੁੱਧ ਲਿਆ, ਸਾਨੂੰ ਮਿਲਿਆ 3.5 ਦਾ। ਕੋਕ ਦੀ ਬੋਤਲ ਜਿਹੜੀ ਲੁਧਿਆਣੇ 20 ਰੁਪਏ ਦੀ ਮਿਲਦੀ ਆ, ਉਹ ਉਰੇ ਮਿਲੀ 60 ਦੀ।
ਉਹੀ ਨਾ ਵੀਰੇ।
ਹੈ ਤਾਂ 7-Eleven shop ਹੀ ਆ।
ਮਾਈਂਡ ਸੈਟ ਹੋ ਜਾਂਦਾ।
ਨਹੀਂ, ਨਹੀਂ, ਨਹੀਂ।
7-Eleven ਤੋਂ ਸਸਤੀ ਤਾਂ ਨਹੀਂ
ਵੀਰੇ।
ਹਾਂ।
ਹੁਣ ਅਸੀਂ ਜਿਹੜੇ ਅਸੀਂ ਲੋਕ ਕੋਕ ਕੂਕ ਪੀਂਦੇ ਨਹੀਂ, ਤੈਨੂੰ ਜ਼ਹਿਰ ਸਮਝਦੇ ਆ।
ਯਾਰ ਲੈ, ਮੈਂ ਉਹ ਗੱਲ ਕਰਦਾ ਮਹਿੰਗਾਈ ਦੀ, ਚਲੋ ਤੁਸੀਂ ਤਾਂ ਫਿਰ
ਦੇਖੋ ਵੀਰੇ, ਮੈਂ ਉਹੀ ਗੱਲ ਕਹੀ, ਜਦੋਂ ਤੋਂ ਤੁਸੀਂ ਟੂਰਿਸਟ ਆਉਂਦੇ ਹੋ, ਤੁਹਾਨੂੰ ਮਹਿੰਗਾਈ ਲੱਗਣੀ ਲੱਗਣੀ ਹੈ। ਜਦੋਂ ਤੁਸੀਂ ਰਹਿਣਾ ਹੀ ਇੱਥੇ ਆ ਨਾ, ਫਿਰ ਤੁਹਾਨੂੰ ਮਹਿੰਗਾਈ ਨਹੀਂ ਲੱਗੂਗੀ, ਕਿਉਂਕਿ ਬੰਦੇ ਨੇ ਆਪਦੀ ਲਾਈਫ ਨੂੰ ਉਸ ਹਿਸਾਬ ਨਾਲ ਮੈਨੇਜ ਕਰ ਲਿਆ ਹੁੰਦਾ।